ਸਤਿ ਸ਼੍ਰੀ ਅਕਾਲ ਜੀ। ਬੀਤੇ ਕੱਲ ਨਕੋਦਰ ਦਿਹਾਤੀ ਥਾਣੇ ਦੇ ਅੰਤਰਗਤ ਪਿੰਡ ਚੱਕ ਵੈਂਡਲ ਵਿੱਚ ਗੁੰਡਾਗਰਦੀ ਦਾ ਨੰਗੇ ਨਾਚ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਚਾਚੇ ਦੇ ਮੁੰਡਿਆਂ ਵੱਲੋਂ ਬਾਹਰੋਂ ਗੁੰਡੇ ਸੱਦ ਕੇ ਬਜ਼ੁਰਗ ਔਰਤ ਨਾਲ ਕੁੱਟਮਾਰ ਕੀਤੀ ਗਈ ਅਤੇ ਸ਼੍ਰੀ ਸਾਹਿਬ ਉਤਾਰਿਆ ਗਿਆ। ਹਵੇਲੀ ਅੰਦਰ ਵੜ ਕੇ ਪਸ਼ੂਆਂ ਦੀ ਕੁੱਟਮਾਰ ਕਰਕੇ ਹਵੇਲੀ ਵਿੱਚੋਂ ਭਜਾ ਦਿੱਤੇ ਅਤੇ ਹਵੇਲੀ ਦੀਆਂ ਕੰਧਾਂ ਢਾਉਣ ਦੀ ਕੋਸ਼ਿਸ਼ ਕੀਤੀ ਗਈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਗੁਰਸੇਵਕ ਸਿੰਘ ਪੁੱਤਰ ਸ਼੍ਰੀ ਨਿਰਮਲ ਸਿੰਘ ਵਾਸੀ ਪਿੰਡ ਚੱਕ ਵੈਂਡਲ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਦਾ ਵਸਨੀਕ ਹਾਂ। ਮੇਰੀ ਉਮਰ ਪੱਚੀ ਸਾਲ ਹੈ। ਮੈਂ ਖੇਤੀਬਾੜੀ ਦਾ ਕੰਮ ਕਰਦਾ ਹਾਂ। ਪਿੰਡ ਚੱਕ ਵੈਂਡਲ ਸਾਡੀ ਹਵੇਲੀ ਹੈ, ਜੋ ਕਿ ਪਿਛਲੇ ਪੈਂਤੀ ਸਾਲਾਂ ਤੋਂ ਸਾਡੇ ਪਰਿਵਾਰ ਦੇ ਕੋਲ ਹੈ। ਮੇਰੇ ਪਿਤਾ ਨਿਰਮਲ ਸਿੰਘ ਦੇਹਾਂਤ ਪਿਛਲੇ ਪੰਜ ਸਾਲ ਪਹਿਲਾਂ ਹੋ ਚੁੱਕਾ ਹੈ। ਪਿੰਡ ਦੇ ਵਿਅਕਤੀ ਜੀਤ ਸਿੰਘ ਪੁੱਤਰ ਟਹਿਲਾ ਸਿੰਘ, ਹਰਨੇਕ ਸਿੰਘ ਪੁੱਤਰ ਜੀਤ ਸਿੰਘ, ਗੁਰਦਿਆਲ ਸਿੰਘ ਉਰਫ ਦਾਲੀ, ਜਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ, ਮਲਕੀਤ ਸਿੰਘ ਉਰਫ ਮੀਤ, ਜੋ ਕਿ ਪਿੰਡ ਚੱਕ ਵੈਂਡਲ ਦੇ ਹੀ ਵਸਨੀਕ ਹਨ। ਇਹਨਾਂ ਦਾ ਕਹਿਣਾ ਹੈ ਕਿ ਇਸ ਹਵੇਲੀ ਵਿੱਚ ਸਾਡਾ ਹਿੱਸਾ ਹੈ। ਇਸ ਸਬੰਧਤ ਮਿਤੀ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਪਿੰਡ ਵਿੱਚ ਹੀ ਪੰਚਾਇਤ ਕੀਤੀ ਗਈ ਸੀ। ਪੰਚਾਇਤ ਵਿੱਚ ਹੀ ਉਪਰੋਕਤ ਦਰਜ ਵਿਅਕਤੀਆਂ ਵੱਲੋਂ ਕਿਹਾ ਗਿਆ ਸੀ ਕਿ ਇਸ ਹਵੇਲੀ ਵਿੱਚ ਅੱਗ ਲਗਾ ਦੇਣੀ ਹੈ ਅਤੇ ਕਿਹਾ ਤੈਨੂੰ ਦੇਖ ਲਵਾਂਗੇ। ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਸ ਹਵੇਲੀ ਵਿੱਚ ਅੱਗ ਲਗਾ ਦੇਣੀ ਹੈ ਅਤੇ ਕਿਹਾ ਤੈਨੂੰ ਦੇਖ ਲਵਾਂਗੇ। ਮੇਰੇ ਜਾਂ ਮੇਰੇ ਪਰਿਵਾਰਕ ਮੈਂਬਰਾਂ ਵਿਰੁੱਧ ਕਿਸੇ ਕਿਸਮ ਦੀ ਦਖਲਾਖੋਰੀ ਦੀ ਕਾਰਵਾਈ ਕਰ ਸਕਦੇ ਹਨ। ਮੈਨੂੰ ਅਤੇ ਮੇਰੇ ਪਰਿਵਾਰਕ ਮੈਂਬਰਾਂ ਨੂੰ ਇਹਨਾਂ ਤੇ ਜਾਨ ਦਾ ਖਤਰਾ ਹੈ, ਕਿਉਂਕਿ ਮੈਂ ਮੇਰੇ ਪਰਿਵਾਰ ਵਿੱਚ ਇਕੱਲਾ ਹੀ ਹਾਂ। ਪਿਤਾ ਜੀ ਦੀ ਮੌਤ ਹੋ ਚੁੱਕੀ ਹੈ ਅਤੇ ਮੇਰਾ ਭਰਾ ਵਿਦੇਸ਼ ਵਿੱਚ ਹੈ। ਵਿਰੋਧੀ ਧਿਰ ਦਾ ਪਰਿਵਾਰ ਇੱਕ ਵੱਡਾ ਪਰਿਵਾਰ ਹੈ, ਜਿਸ ਕਾਰਨ ਮੈਨੂੰ ਇਹਨਾਂ ਤੋਂ ਖਤਰਾ ਹੈ। ਸਵਾਲ ਤਾਂ ਇਹ ਹੈ ਕਿ ਸਮੇਂ ਰਹਿੰਦਿਆਂ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨਾ ਹੁੰਦੇ। ਅਜਿਹੇ ਸਮੇਂ ਵਿੱਚ ਵਾਲਮੀਕੀ ਐਕਸ਼ਨ ਫੋਰਸ ਨੇ ਗੁਰਸੇਵਕ ਸਿੰਘ ਦੀ ਬਾਂਹ ਫੜੀ ਹੈ। ਇਸ ਮੌਕੇ ਵਾਲਮੀਕੀ ਐਕਸ਼ਨ ਫੋਰਸ ਦੇ ਸੂਬਾ ਪ੍ਰਧਾਨ ਧਰਮਿੰਦਰ ਨੰਗਲ ਨੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਦੋਸ਼ੀਆਂ ਉੱਪਰ ਤੁਰੰਤ ਕਾਰਵਾਈ ਅਤੇ ਗੁਰਸੇਵਕ ਸਿੰਘ ਅਤੇ ਉਸ ਦੇ ਪਰਿਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਤੁਸੀਂ ਦੇਖ ਰਹੇ ਹੋ K D S live, ਦੇਖੋ ਪੂਰੀ ਖਬਰ।
ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਔਰ ਕਿਹੜੇ ਪਿੰਡ ਤੋਂ?
ਭਾਜੀ, ਮੇਰਾ ਨਾਮ ਗੁਰਸੇਵਕ ਸਿੰਘ ਤੇ ਚੱਕ ਬੇਂਡਲ ਪਿੰਡ ਆ ਭਾਜੀ ਮੇਰਾ।
ਅੱਛਾ ਜੀ, ਅੱਜ ਦੀ ਜਿਹੜੀ ਘਟਨਾ ਹੋਈ ਹੈ, ਕੀ ਹੋਇਆ ਜੀ?
ਭਾਜੀ, ਮੇਰੇ ਫਾਦਰ ਸਾਹਿਬ ਜੀ ਨੇ ਹਨਾ ਮੈਨੂੰ ਇਹ ਥਾਂ ਦੇ ਦਿੱਤਾ ਸੀਗਾ ਤੇ ਭਾਜੀ ਜਿਹੜੇ ਇਹ ਹੈ ਨਾ ਡੈਡੀ ਉਹਨਾਂ ਦੇ ਚਾਚੇ ਤਾਏ ਆ ਗਾਂਹ ਲੱਗਦੇ। ਮੇਰੇ ਫਾਦਰ ਸਾਹਿਬ ਨੇ ਮਰਨ ਤੋਂ ਪਹਿਲਾਂ ਮੈਨੂੰ ਦੱਸਿਆ ਹੈ ਕਿ ਇਹ ਬਾਗਲਾ ਆਪਣਾ ਆ ਭਾਜੀ। ਪੱਚੀ ਸਾਲ ਮੇਰੀ ਉਮਰ ਹੋ ਗਈ ਆ, ਮੈਂ ਪੰਜ ਸਾਲ ਦਾ ਸੀ ਜਦੋਂ ਦਾ ਉੱਥੇ ਬਾਗਲੇ ਵਿੱਚ ਕੁੱਕੜ ਰੱਖਦਾ। ਘੱਟੋ ਘੱਟ ਭਾਜੀ ਇਹ ਸਾਨੂੰ ਥਾਂ ਬਗਲੇ ਨੂੰ ਪੈਂਤੀ ਸਾਲ ਹੋ ਗਏ, ਮੇਰੇ ਫਾਦਰ ਸਾਹਿਬ ਨੇ ਦੱਸਿਆ ਸੀਗਾ। ਭਾਈ ਉਹਨਾਂ ਦੇ ਚਾਚੇ ਤਾਏ ਕਹਿੰਦੇ ਵੀ ਵਿੱਚ ਸਾਡਾ ਹਿੱਸਾ ਆ। ਤੇ ਭਾਜੀ ਦੋ ਦੋ ਚਾਰ ਵਾਰੀ ਪੰਚਾਇਤਾਂ ਹੋਈਆਂ, ਪੰਚਾਇਤਾਂ 'ਚ ਕੋਈ ਨਿਬੇੜਾ ਨਹੀਂ ਹੋਇਆ। ਭਾਈ ਚੌਂਕੀ ਗਿਆ, ਡੀਐਸਪੀ ਸਾਹਿਬ ਦੇ ਟਾਈਮ ਰੱਖਿਆ। ਭਾਈ ਹੁਣ ਉਹਨਾਂ ਨੇ ਟਾਈਮ ਦਿੱਤਾ ਸੀ। ਇਹ ਬੰਦਿਆਂ ਨੇ ਭਾਜੀ ਬਾਹਰੋਂ ਗੁੰਡੇ ਸੱਦੇ, ਮੰਡੀਰ ਸੱਦੀ, ਭਾਜੀ ਮੇਰੇ ਨਾਲ ਆਣ ਕੇ ਧੱਕਾ ਕੀਤਾ ਸ਼ਰੇਆਮ, ਮੇਰੇ ਮਾਤਾ ਦੀ ਇੱਜ਼ਤ ਨੂੰ ਹੱਥ ਪਾਇਆ। ਭਾਈ ਸ਼ੀ ਉਹਨਾਂ ਦਾ ਸ਼੍ਰੀ ਸਾਹਿਬ ਸੀ ਲਾਹ ਕੇ ਇਹਨਾਂ ਨੇ ਪਰਾਂ ਸੁੱਟਿਆ ਤੇ ਭਾਜੀ ਮਾਤਾ ਜੀ ਚੁੰਨੀ ਖਿੱਚੀ ਆ, ਮਾਤਾ ਜੀ ਨੂੰ ਘੜੀਸਿਆ ਆ। ਸਾਰੇ ਭਾਜੀ ਬਕਾਇਦਾ ਪ੍ਰੂਫ ਆ, ਵੀਡੀਓ ਬਣੀ ਹੋਈ ਆ ਭਾਜੀ, ਲੋਕੀ ਪਿੰਡ ਦੇ ਗਵਾਹ ਆ ਉੱਥੇ। ਫੇਰ ਭਾਜੀ ਜਾਣ ਦੇ ਸਮੇਂ ਨਾ ਇਹਨਾਂ ਮੁੰਡਿਆਂ ਨੇ, ਜਿਹੜਾ ਮੁੰਡਾ ਭਾਜੀ ਮੋਰੇ ਸੀਗਾ ਜਿੰਦਰ ਸਿੰਘ, ਉਹਦੇ ਵਿੱਚ ਗੱਡੀ ਮਾਰੀ। ਗੱਡੀ ਮਾਰ ਕੇ ਵੀ ਉਹਨੂੰ ਕਹਿੰਦਾ ਦਾਖਲ ਕਰੋ ਤੇ ਭਾਜੀ ਆਪਣੀ ਬਾਂਹ ਤੇ ਟੱਕ ਲਾ ਲਿਆ। ਟੱਕ ਲਾ ਕੇ ਉਦੋਂ ਬਾਅਦ ਚ ਭਾਜੀ ਹਸਪੀਟਲ ਵਿੱਚ ਆਏ ਆ। ਮੈਂ ਪ੍ਰਸ਼ਾਸਨ ਨੂੰ ਭਾਜੀ ਇਹ ਬੇਨਤੀ ਕਰਦਾ ਵੀ ਵੀ ਮੇਰੀ ਜਿਹੜੀ ਹੈ ਮੇਰੇ ਮੇਰੀ ਜਾਨ ਬਚਾਈ ਜਾਵੇ, ਕਿਉਂਕਿ ਭਾਜੀ ਮੈਨੂੰ ਇਹ ਬੰਦਿਆਂ ਤੋਂ ਖਤਰਾ। ਮੈਂ ਪਹਿਲਾਂ ਵੀ ਭਾਜੀ ਚਿੱਠੀ ਲੈ ਕੇ ਦੇ ਚੁੱਕਿਆ ਐਪਲੀਕੇਸ਼ਨ ਵੀ ਇਹ ਵੱਡਾ ਪਰਿਵਾਰ ਆ, ਮੈਨੂੰ ਇਹਨਾਂ ਤੋਂ ਖਤਰਾ ਆ, ਪਰ ਮੇਰੀ ਭਾਜੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਭਾਜੀ ਕੱਲ੍ਹ ਦਾ ਇਹ ਘਟਨਾ ਵਾਪਰੀ ਆ, ਇੱਕ ਸੌ ਬਾਰਾਂ ਤੇ ਕਾਲ ਕੀਤੀ ਆ, ਪਰ ਭਾਜੀ ਹਜੇ ਤੱਕ ਕੋਈ ਪੁਲਿਸ ਮੁਲਾਜ਼ਮ ਮੌਕਾ ਦੇਖਣ ਨਹੀਂ ਆਇਆ। ਨਾਲੇ ਭਾਜੀ ਇਹ ਬੰਦਿਆਂ ਨੇ ਭਾਜੀ ਕੀ ਕੀਤਾ, ਕੰਧਾਂ ਢਾਈਆਂ ਉੱਥੇ, ਕੰਧਾਂ ਢਾਈਆਂ, ਮੁੰਡੇ ਸੱਦ ਕੇ ਕੰਧਾਂ ਢਾਈਆਂ, ਟਰੈਕਟਰਾਂ ਦੇ ਨਾਲ ਭਾਜੀ ਕੋਲੇ ਢਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਟਰੈਕਟਰ ਉੱਥੇ ਭਾਜੀ ਨੁਕਸਾਨ ਨਹੀਂ ਜਾਇ ਹੋਇਆ, ਉਹ ਹਾਲੇ ਵੀ ਬਾਹਰ ਖੜਾ ਆ ਭਾਜੀ ਉੱਥੇ। ਫੇਰ ਭਾਈ ਇਹਨਾਂ ਨੇ ਮੇਰੇ ਪਸ਼ੂਆਂ ਦੇ ਰੱਸੇ ਵੱਢੇ, ਉਹਨਾਂ ਨੂੰ ਕੁੱਟਿਆ ਤੇ ਫੇਰ ਬਾਹਰ ਭਜਾਇਆ, ਉਹਦੀ ਵੀ ਬਕਾਇਦਾ ਪ੍ਰੂਫ ਵੀਡੀਓ ਬਣੀ ਪਈ ਆ ਭਾਈ। ਹੋਰ ਵੀ ਭਾਈ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਮੇਰੀ ਹੁਣ ਰੱਖਿਆ ਕੀਤੀ ਜਾਵੇ ਤੇ ਭਾਈ ਤੇ ਮੈਨੂੰ ਮੇਰਾ ਹੱਕ ਦਿਲਾਇਆ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡਾ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਪਿੰਡ ਚੱਕ ਵਿੰਡਲ ਦੇ ਵਿੱਚ ਜਿਹੜੀ ਘਟਨਾ ਹੋਈ ਆ, ਗੁਰਸੇਵਕ ਸਿੰਘ ਦੇ ਜਿਹੜੇ ਹਵੇਲੀ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਬੜੀ ਮੰਦਭਾਗੀ ਘਟਨਾ। ਪੰਜਾਬ ਦੇ ਵਿੱਚ ਜਿੱਥੇ ਹੋਰ ਇਲਾਕਿਆਂ ਦੇ ਵਿੱਚ ਘਟਨਾ ਹੁੰਦੀਆਂ ਸੀ, ਉੱਥੇ ਹੁਣ ਦੁਆਬੇ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਦੇਖਣੀਆਂ ਬੜੀ ਨਿੰਦਣਯੋਗ ਜਿਹੜੀ ਘਟਨਾ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਆ ਕਿ ਇੱਕ ਬਜ਼ੁਰਗ ਮਾਤਾ ਨੂੰ, ਗੁਰਸੇਵਕ ਸਿੰਘ ਜੀ ਦੀ ਮਾਤਾ ਨੂੰ ਉਹ ਖਿੱਚਾ ਧੂਈ ਕਰਦੇ ਆ ਔਰ ਉਹਨਾਂ ਦੇ ਜਿਹੜੇ ਕੱਪੜੇ ਖਿੱਚੇ ਜਾਂਦੇ ਆ, ਚੁੰਨੀ ਤੱਕ ਜਿਹੜੀ ਉਹਦੀ ਲਾਹ ਦਿੱਤੀ ਜਾਂਦੀ ਆ। ਔਰ ਉਹਨਾਂ ਦਾ ਸ਼੍ਰੀ ਸਾਹਿਬ, ਇਹਨਾਂ ਨੇ ਦੱਸਿਆ ਗੁਰਸੇਵਕ ਸਿੰਘ ਨੇ ਵੀ ਉਹਨਾਂ ਦਾ ਸ਼੍ਰੀ ਸਾਹਿਬ ਦੀ ਵੀ ਜਿਹੜੀ ਬੇਅਦਬੀ ਕੀਤੀ ਗਈ ਆ ਔਰ ਉੱਥੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕੰਧਾਂ ਦੀ ਭੰਨ ਤੋੜ ਕੀਤੀ ਗਈ ਔਰ ਜਿਹੜੇ ਪਸ਼ੂ ਆ ਖੋਲ ਕੇ ਉਹਨਾਂ ਦੇ ਰੱਸੇ ਵੱਢ ਕੇ ਉਹਨਾਂ ਨੂੰ ਭਜਾ ਦਿੱਤਾ ਗਿਆ ਔਰ ਉੱਥੇ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ। ਬੜਾ ਦਰਿੰਦਗੀ ਦਾ ਜਿਹੜਾ ਉੱਥੇ ਨਾਚ ਨਚਾਇਆ ਗਿਆ। ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਇਹ ਦੋਸ਼ੀ ਆ, ਜਿਨ੍ਹਾਂ ਨੇ ਇੱਥੇ ਜਿਹੜਾ ਨੰਗਾ ਨਾਚ ਨਚਾਇਆ ਹੈ ਗੁੰਡਾਗਰਦੀ ਦਾ, ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਜਿਹੜੀ ਕਾਰਵਾਈ ਕੀਤੀ ਜਾਵੇ। ਔਰ ਅਸੀਂ ਚੌਂਕੀ ਇੰਚਾਰਜ ਸ਼ੰਕਰ ਨੂੰ ਮਿਲੇ ਆ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਆ, ਕਿਉਂਕਿ ਮਾਤਾ ਜੀ ਜਿਹੜੇ ਜੇਰੇ ਇਲਾਜ ਜਿਹੜਾ ਜਲੰਧਰ ਆ ਹਸਪੀਟਲ ਦੇ ਵਿੱਚ, ਉਹਨਾਂ ਦੀ ਐਮ ਐਲ ਆਰ ਆ ਚੁੱਕੀ ਆ ਔਰ ਉਹਨਾਂ ਦੇ ਬਾਕੀ ਜਿਹੜੇ ਰਿਜ਼ਲਟ ਆਉਣ ਤੋਂ ਬਾਅਦ ਉਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਚਾਹੇ ਬੇਅਦਬੀ ਦੀ ਕਾਰਵਾਈ ਹੈ, ਚਾਹੇ ਧੱਕੇ ਨਾਲ ਕਬਜ਼ਾ ਕਰਨ ਦੀ ਕਾਰਵਾਈ ਹੈ ਔਰ ਚਾਹੇ ਉਹਨਾਂ ਦੇ ਕੱਪੜਿਆਂ ਨੂੰ ਜਿਹੜਾ ਫਾੜਨ ਦੀ ਜਿਹੜੀ ਆ, ਜਿਸ ਤਰ੍ਹਾਂ ਉਹਨਾਂ ਦੀ ਚੁੰਨੀ ਖਿੱਚੀ ਗਈ ਆ, ਜੋ ਵੀ ਕਾਰਵਾਈ ਬਣਦੀਆਂ ਧਾਰਾਵਾਂ ਸਹਿਤ ਆ ਕੀਤੀ ਜਾਊਗੀ। ਔਰ ਜੇਕਰ ਪੁਲਿਸ ਪ੍ਰਸ਼ਾਸਨ ਜਿਹੜਾ ਕਾਰਵਾਈ ਨਹੀਂ ਕਰਦਾ ਤਾਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਵੱਲੋਂ ਜਿਹੜਾ ਤਿੱਖਾ ਸੰਘਰਸ਼ ਕਰਾਂਗੇ।
ਮੇਰੀ ਮੰਮੀ ਨੂੰ, ਮੇਰੇ ਬ੍ਰਦਰ ਨੂੰ ਬਹੁਤ ਜ਼ਿਆਦਾ ਕੁੱਟਣ ਮਾਰਦਾ। ਹਾਂਜੀ, ਮੇਰਾ ਨਾਮ ਜਸਵੰਤ ਕੌਰ ਹੈ, ਫਾਦਰ ਦਾ ਨਾਮ ਨਿਰਮਲ ਸਿੰਘ ਹੈ। ਨਹੀਂ, ਪੰਚਾਇਤੀ ਬੰਦੇ ਹੁੰਦੇ ਆ ਸੁਲ੍ਹਾ ਸਫਾਈ ਕਰਾਉਣ ਨੂੰ, ਪੰਚਾਇਤੀ ਬੰਦੇ ਫਸਾਦ ਪਾਉਣ ਨੂੰ ਨਹੀਂ ਹੁੰਦੇ। ਬੀਬੀ ਫੜ ਲਿਆ ਇਹਨੇ, ਕਿਉਂ ਮਾਰਿਆ ਮੇਰਾ ਮੇਰਾ ਮਾਰ ਮੇਰਾ ਸਿਰ 'ਚ ਮਾਰ ਮਾਰ ਮੇਰੇ ਸਿਰ 'ਚ। ਆਹੋ।
ਇੱਧਰ।
ਮੰਮੀ, ਤੁਸੀਂ ਮੇਰੀ ਮਾਂ ਸਾਡਾ ਨੇ ਜੜ ਪੰਚਾਇਤੀ ਬੰਦੇ ਆ। ਬੀਬੀ ਐਮਐਲਏ ਬੀਬੀ ਐਮਐਲਏ ਨੇ ਜਿੰਦੇ ਬਣਾਏ ਅੱਜ ਬੀਬੀ ਐਮਐਲਏ ਨੇ।
ਕੋਈ ਨਾ ਭੈਣ।